ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਜਾ ਰਹੇ ਹਾਂ ਗੁਰਦੁਆਰਾ ਬਾਬਾ ਵਿਸ਼ਵਕਰਮਾ ਸਾਹਿਬ ਜੀ ਦੇ, ਤੇ ਪਾਪਾ ਜੋ ਗੱਡੀ ਚਲਾ ਰਹੇ ਨੇ ਆ, ਬਲਜਿੰਦਰ ਤੇ ਕੁਲਵਿੰਦਰ। ਮੰਮਾ ਡਰੇ ਹੋਏ ਬੈਠੇ ਨੇ ਥੋੜ੍ਹੇ ਜਿਹੇ, ਤੇ ਕਿਉਂਕਿ ਪਾਪਾ ਪਹਿਲਾਂ ਜੀਪ ਚਲਾਉਂਦੇ ਹੁੰਦੇ ਸੀ, ਉਹ ਆਪਾਂ ਵੇਚਤੀ ਸੀ ਤੇ ਆਪਾਂ ਗੱਡੀ ਲਈ ਸੀ, ਜੋ ਪਹਿਲੀ ਵਾਰ ਆਪਾਂ ਜਾ ਰਹੇ ਹਾਂ ਗੱਡੀ 'ਤੇ, ਤੇ ਮੰਮਾ ਇਸ ਕਰਕੇ ਥੋੜ੍ਹਾ ਥੋੜ੍ਹਾ ਡਰ ਵੀ ਰਹੇ ਨੇ। ਤੇ ਆਹ ਅਸੀਂ ਹੁਣ ਜੀ ਪਹੁੰਚ ਗਏ, ਰੁਮਾਲਾ ਸਾਹਿਬ ਸੂਟ ਸੈੱਟ ਕਰ ਰਹੇ ਹਾਂ, ਤੇ ਬਲਜਿੰਦਰ ਤੇ ਮੰਮਾ ਰੁਮਾਲੇ ਸੈੱਟ ਕਰਵਾ ਰਹੇ ਨੇ ਤੇ ਪਾਪਾ ਜੀ ਉਹਨਾਂ ਤੋਂ ਸੈੱਟ ਕਰਵਾ ਰਹੇ ਨੇ। ਪਾਪਾ ਜੀ ਕੋਲੇ ਬੈਠ ਕੇ ਰੁਮਾਲੇ ਸੈੱਟ ਕਰਵਾ ਰਹੇ ਨੇ। ਤੇ ਆਹ ਜੋ ਰੁਮਾਲਾ ਸਾਹਿਬ ਅਸੀਂ ਪਹਿਲਾਂ ਬਦਲਤੇ ਸੀ, ਮੈਂ ਤੇ ਪਾਪਾ ਨੇ ਪਹਿਲਾਂ ਹੀ ਬਦਲਤੇ ਸੀ ਰੁਮਾਲੇ, ਤੇ ਆਹ ਹੁਣ ਇਹ ਸੈੱਟ ਕਰਵਾ ਰਹੇ ਨੇ। ਬਹੁਤ ਹੀ ਉਲਝੇ ਪਏ ਸੀ ਰੁਮਾਲੇ ਸਾਰੇ, ਕੋਈ ਕਿੱਥੇ ਪਿਆ ਸੀ, ਕੋਈ ਕਿੱਥੇ ਪਿਆ ਸੀਗਾ ਜੀ। ਤੇ ਹੁਣ ਇਹ ਸਾਰੇ ਸੈੱਟ ਹੋ ਗਏ ਨੇ। ਜਿਹੜੇ ਅਸੀਂ ਰੁਮਾਲੇ ਸੈੱਟ ਕਰ ਕਰਕੇ ਇੱਕ ਅਲਮੀਰਾ ਦੇ ਸਾਈਡ 'ਤੇ ਰੱਖ ਰਹੇ ਹਾਂ, ਤਾਂ ਜੋ ਸਾਨੂੰ ਬਾਅਦ ਵਿੱਚ ਸੌਖੇ ਲੱਭ ਜਾਇਆ ਕਰਨ। ਇਸ ਕਰਕੇ ਅਸੀਂ ਜਿਹੜੇ ਆ ਰੁਮਾਲੇ ਸਾਰੇ ਸਹੀ ਕਰ ਰਹੇ ਹਾਂ। ਹੁਣ ਜੋ ਕਿ ਸਾਡੇ ਤੋਂ ਜਿੰਨੇ ਕੁ ਸੈੱਟ ਹੋਏ ਆ ਰੁਮਾਲਾ ਸਾਹਿਬ, ਅਸੀਂ ਓਨੇ ਕੁ ਸੈੱਟ ਕਰਕੇ ਜੋ ਅਲਮੀਰਾ ਦੇ ਵਿੱਚ ਰੱਖ ਦਾਂਗੇ। ਆਹ ਕੁਛ ਕੁ ਤਾਂ ਰੱਖੇ ਹੋਏ ਨੇ ਸਾਡੇ ਪਹਿਲਾਂ ਹੀ ਸੈੱਟ ਕਰਕੇ, ਕੁਝ ਕੁ ਥੱਲੇ ਪਏ ਨੇ। ਸਾਰੇ ਜਿਹੜੇ ਅਸੀਂ ਸੈੱਟ ਕਰਕੇ ਰੱਖੇ ਨੇ, ਕਿਉਂਕਿ ਪਹਿਲਾਂ ਕੁਝ ਵੀ ਇੱਥੇ ਹੈ ਨਹੀਂ ਸੀ, ਸਾਰੇ ਉਲਝਣ ਪਾਏ ਹੋਏ ਸੀਗੇ। ਅਸੀਂ ਰੁਮਾਲਾ ਸਾਹਿਬ ਸਹੀ ਕਰਕੇ ਸੰਭਾਲ ਕੇ ਉਸ ਤੋਂ ਬਾਅਦ ਥੋੜ੍ਹੀ ਦਰਬਾਰ ਦੀ ਸੇਵਾ ਕਰਕੇ ਆ ਗਏ ਘਰ ਵਾਪਿਸ।